ਦੇਖੋ ਜੀ, ਅੱਜ jandiala Guru ਹਲਕੇ ਦੇ ਜਿਹੜੇ ਪਿੰਡ ਨੇ, ਉਹਨਾਂ ਵਾਸਤੇ ਅਸੀਂ ਖੇਡ ਦੀਆਂ ਗਰਾਊਂਡਾਂ ਬਣਾਉਣ ਵਾਸਤੇ, ਪਾਰਕਾਂ ਬਣਾਉਣ ਵਾਸਤੇ, ਸ਼ਮਸ਼ਾਨ ਘਾਟ ਬਣਾਉਣ ਵਾਸਤੇ, ਜਿੱਥੇ ਕੋਈ ਘਾਟਾਂ ਨੇ, ਚਾਰ ਦੀਵਾਰੀ ਜਾਂ ਕੋਈ ਹੋਰ ਕੰਮ ਹੋਣ ਵਾਲੇ ਨੇ, ਬੈਠਣ ਦੇ ਪ੍ਰਬੰਧ ਨੇ, ਸੋ ਛੱਪੜਾਂ ਦੀ ਸਫਾਈ ਵਾਸਤੇ ਅਸੀਂ ਅੱਜ jandiala Guru ਦੇ ਵਿੱਚ 4 ਕਰੋੜ ਤੇ 85 ਲੱਖ ਰੁਪਇਆ ਜਿਹੜਾ ਆ ਉਹ ਵੰਡਿਆ। ਔਰ ਮੈਂ ਸਮਝਦਾ ਕਿ ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਕੀਤੀ ਸੀਗੀ ਸਾਰੇ ਸਰਪੰਚ ਸਾਹਿਬਾਨਾਂ ਨਾਲ, ਅਧਿਕਾਰੀਆਂ ਨਾਲ, ਔਰ ਜੋ ਜੋ ਵੀ ਕੰਮ ਪਿੰਡ ਦੇ ਸਰਪੰਚਾਂ ਨੇ ਕਹੇ ਸੀਗੇ, ਉਹ ਅਸੀਂ ਸਾਰੇ ਨੋਟ ਕੀਤੇ ਔਰ ਉਹਨਾਂ ਵਾਸਤੇ ਦੇਖਿਆ ਕਿ ਕਿੰਨੀ ਇਸ ਪਿੰਡ ਵਾਸਤੇ ਗ੍ਰਾਂਟ ਚਾਹੀਦੀ ਆ। ਸੋ 4 ਕਰੋੜ 85 ਲੱਖ ਰੁਪਇਆ ਜਿਹੜਾ ਜੋ ਜੋ ਡਿਮਾਂਡ ਸਾਡੇ ਤੱਕ ਹੁਣ ਤੱਕ ਆਈਆਂ ਸੀਗੀਆਂ, ਉਹ ਅਸੀਂ ਅੱਜ ਵੰਡਿਆ। ਇਸ ਤੋਂ ਇਲਾਵਾ ਹੋਰ ਵੀ ਜੇ ਕੋਈ ਪਿੰਡਾਂ ਵੱਲੋਂ ਡਿਮਾਂਡਸ ਆਉਣਗੀਆਂ ਤੇ ਉਹ ਵੀ ਉਸੇ ਹਿਸਾਬ ਨਾਲ ਉਹਨਾਂ ਦੀ ਪੂਰਤੀ ਜਿਹੜੀ ਆ ਉਹ ਕਰ ਦਿੱਤੀ ਜਾਊਗੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਪਿਛਲੇ 3 ਸਾਲਾਂ ਤੋਂ ਬਾਖੂਬੀ ਆਪਣੇ ਕੰਮ ਜਿਹੜੇ ਆ ਉਹ ਨਿਭਾ ਰਹੀ ਆ। ਪੈਸੇ ਦੀ ਖਜ਼ਾਨੇ ਦੇ ਵਿੱਚ ਕੋਈ ਕਮੀ ਨਹੀਂ ਆ, ਸਿਰਫ ਇੱਕ ਪੁਰਾਣੀਆਂ ਸਰਕਾਰਾਂ ਦੇ ਵਿੱਚ ਨੀਤ ਦੀ ਕਮੀ ਸੀਗੀ। ਸੋ ਅਸੀਂ ਪਹਿਲੇ ਦਿਨ ਤੋਂ ਹੀ ਜਿਹੜੇ ਪਿੰਡਾਂ ਦੇ ਵਿਕਾਸ ਵਾਸਤੇ ਲੱਗੇ ਹੋਏ ਆ। ਪੂਰੇ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਜਿਹੜੀ ਆ ਉਹ ਚੱਲ ਰਹੀ ਆ। ਸੋ ਮੈਂ ਵਧਾਈ ਦਿੰਦਾ ਜੰਡਿਆਲਾ ਹਲਕੇ ਦੇ ਸਾਰੇ ਪੰਚ ਸਰਪੰਚ ਸਾਹਿਬਾਨਾਂ ਨੂੰ, ਸਾਰੇ ਲੋਕਾਂ ਨੂੰ, ਜਿਨ੍ਹਾਂ ਵਾਸਤੇ ਅੱਜ ਇਹ ਅਮਾਉਂਟ ਪਿੰਡਾਂ ਵਾਸਤੇ ਜਾਰੀ ਕੀਤੀ ਗਈ ਆ, ਔਰ ਮੈਂ ਸਮਝਦਾ ਕਿ ਇਹਦੇ ਨਾਲ ਪਿੰਡਾਂ ਦਾ ਕਾਫੀ ਵਿਕਾਸ ਹੋਊਗਾ।
ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਬਾਰੇ ਦੱਸੋ ਜੀ।
ਦੇਖੋ, ਨਸ਼ਾ ਵਿਰੋਧੀ ਮੁਹਿੰਮ ਸਾਡੀ ਸਰਕਾਰ ਨੇ ਬੜੇ ਵੱਡੇ ਪੱਧਰ 'ਤੇ ਚਲਾਈ ਹੋਈ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ। ਅਸੀਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਜਿਹੜਾ ਉਹ ਨਹੀਂ ਰਹਿਣ ਦੇਵਾਂਗੇ। ਸਾਡੀ ਇੱਕੋ ਇੱਕ ਚੇਤਾਵਨੀ ਆ ਕਿ ਨਸ਼ਾ ਤਸਕਰ ਚਾਹੇ ਤਾਂ ਪੰਜਾਬ ਛੱਡ ਦੇਣ ਜਾਂ ਨਸ਼ੇ ਦਾ ਧੰਦਾ ਛੱਡ ਦੇਣ। ਅਸੀਂ ਇਹ ਗੱਲ ਬਿਲਕੁਲ, ਨਸ਼ੇ ਬਿਲਕੁਲ ਪੰਜਾਬ ਦੇ ਵਿੱਚ ਸਹਿਣ ਨਹੀਂ ਕੀਤੇ ਜਾਣਗੇ।
ਜੇ ਸਿਆਸੀ ਪਾਰਟੀ ਵਿੱਚ ਦਖਲਅੰਦਾਜ਼ੀ ਦੇਵੇ ਫਿਰ?
ਕਿਹੜੀ ਕੋਈ ਦਖਲਅੰਦਾਜ਼ੀ ਨਹੀਂ ਜੀ, ਚਾਹੇ ਕਿੱਡਾ ਵੀ ਵੱਡਾ ਕੱਦ ਕਿਸੇ ਵੀ ਬੰਦੇ ਦਾ ਕੋਈ ਜਿਹੜਾ ਵੀ ਹੋਵੇ, ਇਹ ਜਿਹੜਾ ਨਸ਼ਿਆਂ ਦੇ ਧੰਦੇ ਦੇ ਵਿੱਚ ਇਨਵੋਲਵ ਹੋਊਗਾ, ਉਹਨੂੰ ਜਿਹੜਾ ਆ ਉਹ ਆਪਣੀਆਂ ਜਿਹੜਾ ਕਾਨੂੰਨੀ ਪ੍ਰਕਿਰਿਆ ਉਹਨੂੰ ਫੇਸ ਕਰਨੀ ਪਊਗੀ। ਅਸੀਂ ਬਿਲਕੁਲ ਜਿਹੜਾ ਇੱਥੇ ਸਾਡੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ ਰਹੂਗੀ। ਵਿੱਚ BDO ਸਾਹਿਬ, ਮਨਰੇਗਾ ਦੇ ਇੰਚਾਰਜ, ਸਾਡੇ ਸਰਪੰਚ ਸਾਹਿਬ, ਆਪਾਂ ਸਾਰਿਆਂ ਨੂੰ ਬੁਲਾਇਆ ਸੀਗਾ ਤੇ ਇਹਨਾਂ ਨੂੰ ਕਿਹਾ ਸੀਗਾ ਤਿੰਨ ਚਾਰ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਜ਼ਰੂਰ ਕਰਨੇ ਆ, ਜਿਹਦੇ ਵਿੱਚ ਇੱਕ ਖੇਡ ਗਰਾਊਂਡ ਸੀਗਾ। ਖੇਡ ਗਰਾਊਂਡ ਦੇ ਬਾਰੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਗੱਲ ਦੱਸਦਾ ਕਿ ਇਸ ਵੇਲੇ ਅਸੀਂ ਆਹ ਜਿਹੜਾ ਬਜਟ 79 ਕਰੋੜ ਰੁਪਈਆ ਜਿਹੜਾ ਆ ਖੇਡਾਂ ਦੇ ਵਿਕਾਸ ਵਾਸਤੇ ਰੱਖਿਆ। ਪਿਛਲੇ 10 ਸਾਲਾਂ ਦੇ ਬਜਟ ਫੋਲ ਲਓ ਤੇ ਹਰ ਬਜਟ ਦੇ ਪੈਸੇ ਨੋਟ ਕਰੀ ਜਾਓ ਕਿ ਕਿੰਨੇ ਪੈਸੇ ਕਿਹੜੇ ਬਜਟ ਦੇ ਵਿੱਚ ਖੇਡਾਂ ਵਾਸਤੇ ਆਏ ਸੀਗੇ। ਪਿਛਲੇ 10 ਸਾਲਾਂ ਦੇ ਵਿੱਚ ਇੰਨਾ ਫੰਡ ਖੇਡਾਂ ਵਾਸਤੇ ਨਹੀਂ ਆਇਆ ਜਿੰਨਾ ਇਸ ਵਾਰੀ 979 ਕਰੋੜ ਦਾ ਆਇਆ, ਕਿਉਂਕਿ ਸਾਨੂੰ ਪਤਾ ਹੈ ਕਿ ਰੰਗਲਾ ਪੰਜਾਬ ਤਾਂ ਹੀ ਬਣਨਾ ਹੈ ਜੇ ਸਾਡੇ ਬੱਚੇ ਗਰਾਊਂਡਸ ਦੇ ਵਿੱਚ ਜਾਣਗੇ, ਜਿੰਮਾਂ ਦੇ ਵਿੱਚ ਜਾਣਗੇ। ਸੋ ਜਿਹੜੀ ਪਿੱਛੇ ਆਪਾਂ ਮੀਟਿੰਗ ਕੀਤੀ ਸੀਗੀ, ਉਹਦੇ 'ਚ ਮੈਂ ਪੰਜ ਕੰਮ ਕਹੇ ਸੀਗੇ ਵੀ ਇੱਕ ਹਰ ਪਿੰਡ ਦੇ ਵਿੱਚ ਖੇਡ ਗਰਾਊਂਡ ਬਣਾਉਣੀ ਆ, ਇੱਕ ਪਾਰਕ ਬਣਾਉਣੀ ਆ, ਇੱਕ ਸਕੂਲਾਂ ਦੀ ਚਾਰ ਦੀਵਾਰੀ ਕਰਨੀ ਆ, ਇੱਕ ਗਲੀਆਂ ਨਾਲੀਆਂ ਪੱਕੀਆਂ ਕਰਨਾ ਤੇ ਇੱਕ ਛੱਪੜਾਂ ਦਾ ਨਵੀਨੀਕਰਨ ਕਰਨਾ। ਇਹ ਤੁਸੀਂ ਸਾਰੇ ਨਾਲ ਸੀਗੇ, ਸਾਰੇ ਇਕੱਲੇ ਇਕੱਲੇ ਸਰਪੰਚ ਸਾਹਿਬਾਨ ਨੂੰ ਬੁਲਾ ਕੇ ਤੇ ਜਿਹੜੇ BDO ਸਾਹਿਬ ਤੇ ਮਨਰੇਗਾ ਦੇ ਇੰਚਾਰਜ ਸੀਗੇ, ਉਹਨਾਂ ਨੂੰ ਕਿਹਾ ਗਿਆ ਸੀਗਾ। ਸੋ ਇਹਦੇ ਵਾਸਤੇ ਅੱਜ ਅਸੀਂ ਸਾਰਾ ਜਿਹੜਾ ਹੋਮਵਰਕ ਕਰ ਲਿਆ ਔਰ ਇਹਦੇ ਵਾਸਤੇ ਸਾਡੇ ਕੋਲੇ ਆਪਣੇ ਹਲਕੇ ਵਾਸਤੇ 4 ਕਰੋੜ ਤੇ 85 ਲੱਖ ਰੁਪਈਆ ਸਾਨੂੰ ਚਾਹੀਦਾ ਸੀਗਾ, ਉਹ ਸਾਰਾ ਮਨਜ਼ੂਰ ਕਰਤਾ। ਅੱਜ ਇਕੱਲੇ ਇਕੱਲੇ ਜਿਹੜੇ ਵੀ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਇਹ ਰਾਸ਼ੀ ਦਿੱਤੀ ਜਾਊਗੀ। ਉਹ ਖੇਡ ਦੀਆਂ ਗਰਾਊਂਡਾਂ ਬਣਾਉਣ, ਪਾਰਕਾਂ ਬਣਾਉਣ, ਸਕੂਲਾਂ ਦੀ ਜੇ ਚਾਰ ਦੀਵਾਰੀ ਕਰਨ ਵਾਲੀ ਲੋੜ ਹੈ ਤੇ ਮੇਰਾ ਖਿਆਲ ਹੋ ਹੀ ਗਈਆਂ ਲਗਭਗ ਸਾਰੇ, ਉਹ ਕਰਨ, ਗਲੀਆਂ ਨਾਲੀਆਂ ਦਾ ਕੰਮ ਕਰਾਉਣ ਜਾਂ ਛੱਪੜਾਂ ਦਾ ਨਵੀਨੀਕਰਨ ਕਰਾਉਣ ਜਾਂ ਸ਼ਮਸ਼ਾਨ ਘਾਟ ਦਾ ਕੰਮ ਜਿਹੜਾ ਉਹ ਕਰਵਾ ਸਕਦੇ ਨੇ। ਸੋ 4 ਕਰੋੜ 85 ਲੱਖ ਰੁਪਈਆ ਅੱਜ ਵੱਖ-ਵੱਖ ਪਿੰਡਾਂ ਨੂੰ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਇਹ ਕਿਹੜਾ ਬਲਾਕ ਹੈ ਜੀ? ਹਾਂ, ਜਿਹਦੇ ਵਿੱਚ ਤਰਸਿੱਕਾ ਬਲਾਕ ਜਿਹੜਾ ਆ, ਉਹਨੂੰ 2 ਕਰੋੜ ਤੇ 42 ਲੱਖ ਰੁਪਈਆ, ਤਰਸਿੱਕੇ ਬਲਾਕ ਦੇ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਨੂੰ 2 ਕਰੋੜ 42 ਲੱਖ ਰੁਪਈਆ, ਰਈਏ ਬਲਾਕ ਨੂੰ 76 ਲੱਖ ਰੁਪਈਆ, 76 ਲੱਖ ਰੁਪਈਆ ਰਈਏ ਬਲਾਕ ਨੂੰ ਤੇ jandiala Guru ਬਲਾਕ ਨੂੰ 1 ਕਰੋੜ 67 ਲੱਖ ਰੁਪਈਆ ਜਿਹੜਾ ਆ, ਉਹ ਅਸੀਂ ਅੱਜ ਇੱਥੇ ਵੰਡਣ ਲੱਗੇ ਆ।
ਬੋਲੇ ਸੋ ਨਿਹਾਲ।
ਸੋ 4 ਕਰੋੜ 85 ਲੱਖ ਦੀ ਅਮਾਉਂਟ ਬਣਦੀ ਆ। ਇਹ ਤਾਂ ਚਲੋ ਤੁਹਾਨੂੰ ਹੁਣੇ ਹੀ ਦੇ ਦੇਣੀ ਆ। ਇਸ ਤੋਂ ਇਲਾਵਾ ਵੀ ਇਹ ਕੋਈ ਫਾਈਨਲ ਨਹੀਂ ਆ, ਇਹ ਕੋਈ ਫਾਈਨਲ ਨਹੀਂ ਆ ਕਿ ਇਹ ਇੰਨੇ ਹੀ ਪੈਸੇ ਦੇਣੇ ਨੇ, ਜਾਂ ਹੋਰ ਵੀ ਪਿੰਡਾਂ ਦੀਆਂ ਸਮੱਸਿਆਵਾਂ ਨੇ, ਹੋਰ ਵੀ ਪੈਸਾ ਚਾਹੀਦਾ ਆ। ਵੱਖ-ਵੱਖ ਪਿੰਡਾਂ ਦੇ ਵਿੱਚ ਮੈਂ ਉਦਘਾਟਨ ਕਰਨ ਜਾਂਦਾ ਹੀ ਰਹਿੰਦਾ। ਕੱਲ੍ਹ ਵੀ ਸਾਡੇ 7-8 ਉਦਘਾਟਨ ਸੀਗੇ, ਇਸ ਤੋਂ ਪਹਿਲਾਂ ਵੀ ਹੋਰ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਉਦਘਾਟਨ ਕੀਤੇ ਨੇ। ਉਹ ਕੰਮ ਤੇ ਨਾਲ ਚੱਲਦੇ ਹੀ ਰਹਿਣਗੇ, ਵੱਡੇ ਕੰਮ ਤੇ ਚੱਲਦੇ ਹੀ ਰਹਿਣਗੇ। ਇਹ ਜਿਹੜੇ ਤੁਸੀਂ ਡਿਮਾਂਡ ਕੀਤੀ ਸੀਗੀ, ਸਾਰੇ ਸਰਪੰਚ ਸਾਹਿਬਾਨਾਂ ਨੇ ਡਿਮਾਂਡ ਕੀਤੀ ਸੀਗੀ ਕਿ ਸਾਡੇ ਆਹ ਕੰਮ ਪਹਿਲ ਦੇ ਆਧਾਰ ਤੇ ਜਿਹੜੇ ਆ ਉਹ ਕਰਾਓ, ਉਹਨਾਂ ਵਾਸਤੇ ਅਸੀਂ ਇਹ ਅੱਜ ਰਾਸ਼ੀ ਜਿਹੜੀ ਆ ਉਹ ਵੰਡਣ ਲੱਗੇ ਆ। ਜਿਹੜਾ ਨਸ਼ਿਆਂ ਦੇ ਵਿਰੁੱਧ ਨੰਬਰ ਆ, ਸਾਰੇ ਹੀ ਨੋਟ ਕਰ ਲਓ, 977 9779 9779 100 100 200। ਸਾਰੇ ਨੋਟ ਕਰ ਲਓ। ਜਦੋਂ ਮਰਜ਼ੀ ਇਸ ਫੋਨ ਤੇ ਇੱਕ ਫੋਨ ਤੇ ਦੱਸਣਾ ਆ ਤੁਸੀਂ ਕਿ ਇਸ ਪਿੰਡ ਦੇ ਵਿੱਚ ਫਲਾਨਾ ਬੰਦਾ ਨਸ਼ੇ ਦਾ ਕਾਰੋਬਾਰ ਕਰਦਾ ਹੈ, ਫਿਰ ਵੇਖੋ ਉਹਦੀਆਂ ਬਣਾਈਆਂ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਕਿੱਧਰ ਨੂੰ ਜਾਂਦੀਆਂ ਤੇ ਉਹ ਆਪ ਕਿੱਧਰ ਨੂੰ ਜਾਂਦਾ। ਠੀਕ ਹੈ ਜੀ, ਨੰਬਰ ਰਿਪੀਟ ਕਰ ਰਿਹਾ, 9779100200 ਜੀ। ਸਾਰੇ ਨੋਟ ਕਰ ਲਓ ਔਰ ਤੁਸੀਂ ਇਸ ਨੰਬਰ ਤੇ ਕਾਲ ਕਰ ਦਿਓ ਬਸ। ਬਸ ਤੁਹਾਡਾ ਕੰਮ ਇੱਥੇ ਖਤਮ, ਸਾਡਾ ਕੰਮ ਨਾਲ ਹੀ ਜਿਹੜਾ ਆ ਉਹ ਸ਼ੁਰੂ। ਬਾਕੀ ਤੁਸੀਂ ਅੱਜ ਮੈਂ ਸਵੇਰੇ ਵੀ ਦੇਖ ਰਿਹਾ ਸੀਗਾ, ਕੁਝ ਸੱਜਣ ਇੱਥੇ ਆਪਣੇ ਸ਼੍ਰੀ ਗੁਰੂ ਅਰਜਨ ਦੇਵ ਮਾਰਗ ਦੇ ਬਾਹਰ ਲਾਈਵ ਹੋਏ ਸੀਗੇ। ਬੜਾ ਮੇਰੇ ਮਨ ਦੇ ਉੱਤੇ, ਦਿਮਾਗ ਦੇ ਉੱਤੇ ਬੋਝ ਸੀਗਾ ਬੜੇ ਚਿਰ ਤੋਂ ਵੀ ਆਪਾਂ ਤਰਨਤਾਰਨ ਸਾਹਿਬ ਨੂੰ ਜਿਹੜੀ ਰੋਡ ਜਾਂਦੀ ਹੈ ਸ਼੍ਰੀ ਗੁਰੂ ਅਰਜਨ ਦੇਵ ਮਾਰਗ, ਜਿਹਨੂੰ ਆਪਾਂ ਬੜੇ ਚਾਵਾਂ ਦੇ ਨਾਲ ਗੇਟ ਬਣਾਇਆ ਸੀਗਾ ਸਾਰਿਆਂ ਨੇ। ਸਾਰਿਆਂ ਦਾ ਇੱਕ ਮੰਗ ਸੀਗੀ ਆਪਣੀ ਕਿ ਸਾਡੇ jandiala Guru ਹਲਕੇ ਦੇ ਵਿੱਚੋਂ ਦੀ ਗੁਜ਼ਰ ਕੇ ਸੰਗਤ ਜਿਹੜੀ ਆ ਉਹ ਦਰਬਾਰ ਸਾਹਿਬ ਤਰਨਤਾਰਨ ਦੇ ਦਰਸ਼ਨਾਂ ਵਾਸਤੇ ਜਾਂਦੀ ਆ, ਔਰ ਇਹ ਸੜਕ ਬਹੁਤ ਬਦਤਰ ਹਾਲਤ ਦੇ ਵਿੱਚ ਸੀਗੀ, ਬਹੁਤ ਬਦਤਰ ਹਾਲਤ ਦੇ ਵਿੱਚ। ਜਾਣੀਆਂ ਪਿੰਡ ਲਾਗੇ ਤੇ ਇਹ ਸੀਗਾ ਕਿ ਉਹ ਪਰਲਾ ਇਲਾਕਾ ਅਲੱਗ ਸੀਗਾ ਤੇ ਇੱਧਰਲਾ ਇਲਾਕਾ ਅਲੱਗ ਸੀਗਾ। ਲੋਕਾਂ ਨੇ ਲੰਘਣਾ ਬੰਦ ਕਰ ਦਿੱਤਾ ਸੀਗਾ ਇਸ ਰੋਡ ਨਾਲ। ਔਰ ਗੁਰੂ ਘਰ ਨੂੰ ਇੱਕ ਰਸਤਾ ਜਾਂਦਾ ਹੋਵੇ ਤੇ ਉਹਦਾ ਇਹ ਹਾਲਾਤ ਹੋਵੇ, ਅਸੀਂ ਤਾਂ ਨਹੀਂ ਸਹਿਣ ਕਰ ਸਕਦੇ ਸੀ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਸੜਕ ਬਣਾਈ, ਚੌੜੀ ਕੀਤੀ, ਵਧੀਆ ਸਾਰੀਆਂ ਤਰਨਤਾਰਨ ਸਾਹਿਬ ਤੱਕ ਸਾਈਡਾਂ ਤੇ ਟਾਈਲਾਂ ਲਾਈਆਂ ਔਰ ਨਾਲ ਇੱਕ ਬਹੁਤ ਸੋਹਣਾ ਗੁਰੂ ਸਾਹਿਬ ਨੂੰ ਸਮਰਪਿਤ ਆਪਾਂ ਇੱਥੇ ਗੇਟ ਬਣਵਾਇਆ, ਸ਼੍ਰੀ ਗੁਰੂ ਅਰਜਨ ਦੇਵ ਮਾਰਗ। ਇੱਕ ਗੱਲ ਬੜੀ ਚੁੱਭਦੀ ਸੀਗੀ ਕਿ ਇਹਦੇ ਥੱਲੇ ਇੱਕ ਠੇਕਾ ਸੀਗਾ, ਬੜੇ ਲੰਬੇ ਸਮੇਂ ਤੋਂ ਠੇਕਾ ਚੱਲੀ ਜਾਣ ਪਿਆ ਸੀ ਔਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ ਕਿ ਜੀਟੀ ਰੋਡ ਦੇ ਉੱਤੋਂ ਠੇਕਾ ਚੁਕਾਵੇ, ਅਜੇ ਕਿ ਪਾਲਿਸੀ ਦੇ ਵਿੱਚ ਨਹੀਂ ਆਉਂਦਾ। ਸੋ ਮੈਂ ਜਦੋਂ ਵੀ ਲੰਘਣਾ, ਮੈਨੂੰ ਆਪ ਨੂੰ ਬਹੁਤ ਮਹਿਸੂਸ ਹੁੰਦਾ ਹੁੰਦਾ ਸੀਗਾ। ਤੁਸੀਂ ਵੀ ਸਾਰੇ ਆ ਕੇ ਕਹਿੰਦੇ ਸੀਗੇ ਕਿ ਮੰਤਰੀ ਸਾਹਿਬ, ਆਹ ਦੇਖੋ ਕੀ ਹੋ ਰਿਹਾ। ਪਰ ਮੈਂ ਇਸ ਵਾਰ ਤਹੱਈਆ ਕੀਤਾ, ਮੈਂ ਕਿਹਾ ਕੁਝ ਵੀ ਹੋ ਜੇ, ਕਿਸ ਵੀ ਹੱਦ ਤੱਕ ਜਾਣਾ ਪਵੇ, ਇਹ ਗੁਰੂ ਅਰਜਨ ਦੇਵ ਮਾਰਗ ਦੇ ਗੇਟ ਦੇ ਥੱਲੇ ਠੇਕਾ ਨਹੀਂ ਰਹਿਣ ਦੇਵਾਂਗੇ, ਜੋ ਮਰਜ਼ੀ ਕਰਨਾ ਪਵੇ, ਔਰ ਉਹ ਚੁਕਾ ਕੇ ਪਰੇ ਮਾਰਾਂਗੇ।